ਜਿਹਦਾ ਚੀਜ਼ ਜਾਨ ਜਾਂਦੀ ਹੁੰਦੀ ਨਾ ਜਿਹਨੂੰ, ਉਹਨੂੰ ਤਕਲੀਫ ਹੁੰਦੀ ਹੈ। ਉਹ ਅਗਲਾ ਤੜ ਤੜ ਕੇ ਪੈਂਦਾ ਹੁੰਦਾ ਜੀ ਸਾਡੇ, ਟੁੱਟ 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 ਪੈਂਦਾ ਸਾਨੂੰ। ਅਸੀਂ ਕੀ ਡਰਾਈਵਰ ਬੰਦੇ ਆ ਜੀ, ਅਸੀਂ ਲੋਕਾਂ ਨੂੰ ਵੀ ਬਚਾਉਣਾ, ਜਿਹੜਾ ਪੇਸ਼ੈਂਟ ਉਹਨੂੰ ਵੀ ਬਚਾਉਣਾ ਜੀ।
ਇਹ ਰਾਈਟ ਲਾਈਟ ਵੀ ਹੈ ਜਾਂ ਜਿਹੜਾ ਉੱਥੇ ਪ੍ਰਸ਼ਾਸਨ ਖੜਾ ਹੈ, ਉਹ ਵੀ ਸਾਡੇ ਵੱਲ ਧਿਆਨ ਨਹੀਂ ਦਿੰਦਾ ਕਿ ਸਾਇਰਨ ਵੱਜ ਰਿਹਾ ਹੈ ਜਾਂ ਨਹੀਂ ਵੱਜ ਰਿਹਾ। ਉਹ ਮੂੰਹ ਮੋੜ ਕੇ ਦੂਜੇ ਪਾਸੇ ਹੋ ਜਾਂਦੇ ਆ, ਕੋਈ ਰਾਹ ਨਹੀਂ ਦਿੰਦਾ।
ਲਾਈਟ ਕਾਫੀ ਅੱਗੇ ਹੁੰਦੀ ਹੈ, ਟ੍ਰੈਫਿਕ ਬਹੁਤ ਪਿੱਛੇ ਤੱਕ ਹੁੰਦਾ। ਅਸੀਂ ਹੂਟਰ ਮਾਰਦੇ ਹਾਂ, ਅੱਗੇ ਕੋਈ ਨਹੀਂ ਸੁਣਦਾ ਜਿੰਨਾ ਚਿਰ ਲਾਈਟ ਹਰੀ ਨਹੀਂ ਹੁੰਦੀ। ਜੇ ਆਟੋਮੈਟਿਕ ਹਰੀ ਹੋ ਜਾਏਗੀ ਤੇ ਫਿਰ ਸਾਨੂੰ ਸੌਖਾ ਹੋ ਜਾਊਗਾ, ਉਹਨਾਂ ਮਰੀਜ਼ ਦੀ ਜਾਨ ਛੇਤੀ ਬਚੇਗੀ।
ਚੱਲੀ ਜਾਂਦਾ, ਪਰ ਅਗਲਾ ਕਹਿੰਦਾ ਵੀ ਹਾਂ, ਸਾਨੂੰ ਆਪ ਨੂੰ ਦਿੱਕਤ ਆ। ਅਗਲਾ ਕਹਿੰਦਾ ਵੀ ਕਿਤੇ ਸਾਡਾ ਚਲਾਨ ਨਾ ਹੋਏ। ਅਗਲਾ ਇਸ ਕਰਕੇ ਨਹੀਂ ਚਲਾਉਣ ਗੱਡੀ ਮੂਵ ਕਰਦਾ ਗਾ।
ਅਗਰ ਹੁਣ ਗ੍ਰੀਨ ਲਾਈਟ ਹੀ ਦਿਖੇਗੀ ਤਾਂ ਫਾਇਦਾ ਦਿਖ ਜਾਏਗਾ।
ਹਾਂ, ਜ਼ਰੂਰ।
ਮੇਨ ਪੁਆਇੰਟ ਦੇਖੋ ਜੀ, ਸਮਰਾਲਾ ਚੌਕ ਹੋ ਗਿਆ, ਵਰਧਮਾਨ ਵਾਲੀ ਲਾਈਟ ਜਿਹੜੀ ਮੇਨ ਹੈ, ਉੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ, 40 ਹਸਪਤਾਲ ਤੱਕ ਜਾਮ ਹੁੰਦਾ। ਕੋਈ ਗਰੀਬ ਪੇਸ਼ੈਂਟ ਹੀ ਹੁੰਦਾ ਜਿਹੜਾ ਪੀਜੀਆਈ ਜਾਂਦਾ ਜੀ ਰੈਫਰ ਹੋ ਕੇ।
ਸਾਇਰਨ ਦਾ ਕੋਈ ਮਤਲਬ ਨਹੀਂ, ਸਾਇਰਨ ਸਾਡਾ ਵੱਜ ਵੱਜ ਕੇ ਸੜ ਵੀ ਜਾਂਦਾ ਪੱਤਾ, ਲੇਕਿਨ ਪੇਸ਼ੈਂਟ ਦੀ ਜਾਨ ਬਚਾਉਣੀ ਸਾਨੂੰ ਔਖੀ ਹੁੰਦੀ ਹੈ। ਪੇਸ਼ੈਂਟ ਦੇ ਨਾਲ ਦੇ ਸਾਨੂੰ ਉਹ ਬੋਲੀ ਜਾਂਦੇ ਆ ਵੀ ਕਰ ਕਰ ਕਰੀਏ, ਕਿੱਥੇ ਰਾਹ ਮਿਲੇ ਤਾਂ ਕਰੀਏ।
ਔਰ ਕੋਈ ਵੀ ਸਿਗਨਲ ਤੁਹਾਨੂੰ ਹੁਣ ਲਾਲ ਨਹੀਂ ਮਿਲੇਗਾ।
ਹਾਂਜੀ ਸਰ, ਉਹ ਤਾਂ ਫਿਰ ਸਭ ਤੋਂ ਜ਼ਿਆਦਾ ਫਾਇਦਾ ਉਹੀ ਹੈ ਨਾ, ਮਰੀਜ਼ ਕੋਲ ਐਂਬੂਲੈਂਸ ਮਿੰਟ 'ਚ ਪਹੁੰਚ ਜਾਏਗੀ।
ਬਹੁਤ ਹੀ ਜ਼ਿਆਦਾ ਪੇਸ਼ੈਂਟ ਦੇ ਵਾਸਤੇ ਤਾਂ ਇੰਨਾ ਕੁ ਜ਼ਿਆਦਾ ਬੈਸਟ ਹੈ, ਬਹੁਤ ਜ਼ਿਆਦਾ। ਇਹਦੇ ਨਾਲ ਪੇਸ਼ੈਂਟ ਦੀ ਜਾਨ ਬਚ ਸਕਦੀ ਹੈ, ਕਿਉਂਕਿ ਜਦੋਂ ਬੰਦਾ ਦੇ ਪੇਸ਼ੈਂਟ ਇੱਕ ਪਲ ਵੀ ਉਹਦੇ ਵਾਸਤੇ ਬਹੁਤ ਜ਼ਿਆਦਾ ਕੀਮਤੀ ਹੈ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਲੋਕਲ ਪ੍ਰਸ਼ਾਸਨ ਖਾਸ ਕਰਕੇ ਐਂਬੂਲੈਂਸਸ ਦੇ ਲਈ ਇੱਕ ਗ੍ਰੀਨ ਕੋਰੀਡੋਰ ਤਿਆਰ ਕਰਨ ਜਾ ਰਿਹਾ ਹੈਗਾ ਹੈ ਔਰ ਇਸ ਗ੍ਰੀਨ ਕੋਰੀਡੋਰ ਦੇ ਨਾਲ ਐਂਬੂਲੈਂਸਸ ਨੂੰ ਜਿਹੜਾ ਹੈ ਬਹੁਤ ਜ਼ਿਆਦਾ ਲਾਹਾ ਜਿਹੜਾ ਹੈ ਮਿਲ ਜਾਏਗਾ, ਕਿਉਂਕਿ ਐਮਰਜੈਂਸੀ ਦੇ ਵਿੱਚ ਅਗਰ ਐਂਬੂਲੈਂਸਸ ਨੂੰ ਨਿਕਲਣਾ ਹੁੰਦਾ ਹੈ ਤਾਂ ਭਾਰੀ ਟ੍ਰੈਫਿਕ ਔਰ ਜਾਮ ਦੀ ਜਿਹੜੀ ਹੈ ਉਹ ਸਮੱਸਿਆ ਦੇਖਣ ਨੂੰ ਮਿਲਦੀ ਹੈ। ਇਸ ਵਕਤ ਅਗਰ ਐਂਬੂਲੈਂਸਸ ਦੀ ਗੱਲ ਕਰੀਏ ਤਾਂ ਕਈ ਥਾਵਾਂ ਇਦਾਂ ਦੀਆਂ ਨੇ ਜਿਹੜੀਆਂ ਸਿਟੀ ਕੰਜਸਟਡ ਨੇ, ਪਰ ਟ੍ਰੈਫਿਕ ਲਾਈਟਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਰੈੱਡ ਲਾਈਟ ਹੋਣ ਕਰਕੇ ਉਹਨਾਂ ਨੂੰ ਰੁਕਣਾ ਪੈਂਦਾ ਹੈ। ਐਂਬੂਲੈਂਸਸ ਦੇ ਡਰਾਈਵਰ ਜਿਹੜੇ ਨੇ, ਉਹਨਾਂ ਨੂੰ ਸਭ ਤੋਂ ਵੱਧ ਜਾਣਕਾਰੀ ਹੈ ਕਿ ਕਿੱਥੇ-ਕਿੱਥੇ ਉਹਨਾਂ ਨੂੰ ਇਸ ਗ੍ਰੀਨ ਕੋਰੀਡੋਰ ਦਾ ਲਾਹਾ ਮਿਲੇਗਾ ਤੇ ਕਿੱਥੇ ਹਲੇ ਵੀ ਸੁਧਾਰ ਦੀ ਜ਼ਰੂਰਤ ਹੈ। ਵੀਰੇ ਜੀ, ਤੁਸੀਂ ਕਿਸ ਰੂਟ ਤੇ ਚਲਾਉਂਦੇ ਹੋ ਐਂਬੂਲੈਂਸ?
ਅਸੀਂ ਵੀਰ ਦਰਾਕੀ, ਮੁੱਲਾਪੁਰ, ਮੰਨ ਲਾ ਇੱਧਰ ਨੂੰ ਲੁਧਿਆਣੇ ਨੂੰ, ਜਗਰਾਵਾਂ ਨੂੰ, ਇੱਧਰਲੀ ਸਾਈਡ ਤੇ।
ਯਾਨੀ ਕਿ ਫਿਰੋਜ਼ਪੁਰ ਰੋਡ ਵਾਲਾ ਹੈ ਨਾ?
ਹਾਂਜੀ, ਫਿਰੋਜ਼ਪੁਰ ਰੋਡ ਆ ਸਾਰਾ।
ਅੱਛਾ, ਇਹ ਜਦੋਂ ਤਾਂ ਆਪਾਂ ਇੱਧਰ ਨੂੰ ਆਈਏ ਤਾਂ ਤੁਹਾਨੂੰ ਤਿੰਨ ਰਾਹ ਪੈ ਜਾਂਦੇ ਆ ਵੀ ਤੁਸੀਂ ਸਿਵਲ ਆਉਣਾ ਵਾ ਜਾਂ ਡੀਐਮਸੀ ਹਸਪੀਟਲ ਜਾਣਾ ਹੈ ਨਾ, ਇੱਧਰਲੇ ਪੇਸ਼ੈਂਟ ਲੈ ਜਾਣੇ ਆ, ਤਾਂ ਤੁਹਾਨੂੰ ਕਿੱਥੇ ਕਿੱਥੇ ਲੱਗਦਾ ਵੀ ਹਲੇ ਉੱਥੇ ਭੀੜ ਸਾਨੂੰ ਮਿਲਦੀ ਹੈ?
ਨਹੀਂ, ਮੇਨ ਜਗਰਾਵਾਂ ਪੁਲ ਹੋ ਗਿਆ ਆਪਣਾ ਮੇਨ, ਇਹਦੇ ਤੇ ਮੰਨ ਲਾ ਇਹਦੇ ਤੇ ਹੁੰਦਾ ਜਾਂ ਮਾਨੇ ਆਪਣਾ ਬਾਜ਼ਾਰ ਹੋ ਗਿਆ। ਬਾਜ਼ਾਰ ਦੇ ਵਿੱਚ ਦਿੱਕਤ ਆਉਂਦੀ ਆ ਕਈ ਵਾਰੀ, ਉਹ ਲੋਕ ਜ਼ਿਆਦਾ ਖੜੇ ਹੁੰਦੇ ਆ ਸਾਈਡਾਂ ਤੇ, ਗੱਡੀ ਲਾ ਦਿੰਦੇ ਆ ਜਾਂ ਕਿੱਦਾਂ ਹਨਾ, ਉਦੋਂ ਦਿੱਕਤ ਆਉਂਦੀ ਆ।
ਅੱਛਾ, ਹੁਣ ਇਹ ਚੀਜ਼ ਨਵੀਂ ਪਹਿਲ ਇੱਕ ਹੋਰ ਹੀ ਹੈਗੀ ਹੈ, ਲੋਕਲ ਪ੍ਰਸ਼ਾਸਨ ਕਰ ਰਿਹਾ ਵੀ ਤੁਹਾਨੂੰ ਹੁਣ ਕਿਤੇ ਵੀ ਜਿਹੜੇ ਰੈੱਡ ਸਿਗਨਲ ਹੈ ਨਾ, ਉਹ ਨਹੀਂ ਦਿਖੂਗਾ। ਐਂਬੂਲੈਂਸ ਆਈ ਤਾਂ ਆਪਣੇ ਆਪ ਹੀ ਗ੍ਰੀਨ ਹੋ ਜਾਏਗੀ ਲਾਈਟ ਔਰ ਐਂਬੂਲੈਂਸ ਲਈ ਉਹ ਗ੍ਰੀਨ ਹੀ ਰਹੇਗੀ।
ਓਕੇ, ਫਿਰ ਬਹੁਤ ਵਧੀਆ ਗੱਲ ਆ, ਸਰਕਾਰ ਵਾਸਤੇ ਤਾਂ ਬਹੁਤ ਵਧੀਆ ਜਿਹੜਾ ਕਦਮ ਚੁੱਕਿਆ, ਬਹੁਤ ਵਧੀਆ ਗੱਲ ਆ।
ਪੇਸ਼ੈਂਟ ਦੀ ਜਾਨ ਹੈ ਨਾ, ਇੱਕ ਇੱਕ ਮਿੰਟ ਤੁਸੀਂ ਕੀਮਤੀ ਤੁਹਾਡੇ ਲਈ।
ਇਹ ਤਾਂ ਬਹੁਤ ਹੀ ਜ਼ਿਆਦਾ ਪੇਸ਼ੈਂਟ ਦੇ ਵਾਸਤੇ ਤਾਂ ਇੰਨਾ ਕੁ ਜ਼ਿਆਦਾ ਬੈਸਟ ਹੈ, ਬਹੁਤ ਜ਼ਿਆਦਾ। ਇਹਦੇ ਨਾਲ ਪੇਸ਼ੈਂਟ ਦੀ ਜਾਨ ਬਚ ਸਕਦੀ ਹੈ, ਕਿਉਂਕਿ ਜਦੋਂ ਬੰਦਾ ਦੇ ਪੇਸ਼ੈਂਟ ਇੱਕ ਪਲ ਵੀ ਉਹਦੇ ਵਾਸਤੇ ਬਹੁਤ ਜ਼ਿਆਦਾ ਕੀਮਤੀ ਹੈ।
ਕੀਮਤੀ ਹੈ। ਅੱਛਾ, ਫਿਲਹਾਲ ਕਹੀਏ ਤਾਂ ਕਿਹੜੀਆਂ-ਕਿਹੜੀਆਂ ਲਾਈਟਾਂ ਜਿੱਥੇ ਟ੍ਰੈਫਿਕ ਲੱਗ ਜਾਂਦੀ ਹੈ? ਹੁਣ ਮੰਨ ਲਓ ਰੈੱਡ ਲਾਈਟ ਹੋ ਗਈ, ਜਿਹੜੇ ਮੂਹਰੇ ਖੜੇ ਆ ਉਹ ਨਿਕਲਦੇ ਨਹੀਂਗੇ, ਉਹ ਕਹਿੰਦੇ ਕਿਤੇ ਚਲਾਨ ਨਾ ਹੋ ਜਾਵੇ।
ਉਹੀ ਨਾ, ਇਹੀ ਤਾਂ ਦਿੱਕਤ ਆਉਂਦੀ ਆ। ਕਈ ਵਾਰੀ ਉਹਨਾਂ ਨੂੰ ਉਹ ਅਗਲੇ ਬੰਨੇ ਗੱਡੀ ਖੜੀ ਹੁੰਦੀ ਆ, ਉਦੋਂ ਫਿਰ ਸਾਨੂੰ ਬਹੁਤ ਦਿੱਕਤ ਆਉਂਦੀ ਆ। ਉਹ ਗੱਡੀ ਅਗਲੀ ਤੁਰਦੇ ਨਹੀਂ। ਹਾਂ, ਹੂਟਰ ਚੱਲੀ ਜਾਂਦਾ, ਪਰ ਅਗਲਾ ਕਹਿੰਦਾ ਵੀ ਹਾਂ, ਸਾਨੂੰ ਆਪ ਨੂੰ ਦਿੱਕਤ ਆ, ਅਗਲਾ ਕਹਿੰਦਾ ਵੀ ਕਿਤੇ ਸਾਡਾ ਚਲਾਨ ਨਾ ਹੋ ਜੇ। ਅਗਲਾ ਇਸ ਕਰਕੇ ਨਹੀਂ ਚਲਾਉਣ ਗੱਡੀ ਮੂਵ ਕਰਦਾ ਗਾ।
ਹਾਂ, ਅਗਰ ਹੁਣ ਗ੍ਰੀਨ ਲਾਈਟ ਹੀ ਦਿਖੇਗੀ ਤਾਂ ਫਾਇਦਾ ਦਿਖ ਜਾਏਗਾ।
ਹਾਂ, ਜ਼ਰੂਰ, ਫਿਰ ਤਾਂ ਬਹੁਤ ਬੈਸਟ।
ਤੇ ਅੱਛਾ, ਉਹ ਏਰੀਆ ਦੇ ਕੀ ਜਿੱਥੇ ਲਾਈਟਾਂ ਹੈ ਨਹੀਂ ਪਰ ਹਲੇ ਵੀ ਟ੍ਰੈਫਿਕ, ਜਿਵੇਂ ਥੱਲੇ ਦੀ ਆਪਾਂ ਆਈਏ ਨਾ, ਭਾਰਤ ਨਗਰ ਚੌਂਕ ਹੈ ਕਚਹਿਰੀ ਤੋਂ ਅੱਗੇ, ਉਹ ਤਾਂ ਭਰਿਆ ਹੀ ਰਹਿੰਦਾ, ਉੱਥੇ ਵੀ ਸੁਧਾਰ ਚਾਹੀਦਾ ਹੈ ਵੀ ਐਂਬੂਲੈਂਸ ਆਵੇ ਤਾਂ ਮੈਨੂਅਲੀ ਕੰਟਰੋਲ ਕਰ ਲਿੱਤਾ ਜਾਵੇ।
ਉਹ ਜੇ ਕਰ ਲੈਣ ਤਾਂ ਬਾਹਲਾ ਬੈਸਟ ਆ। ਉਹ ਤਾਂ ਜਿਹੜੇ ਮੰਨ ਲਾ ਉਧਰ ਲੋਕਲ ਐਂਬੂਲੈਂਸ ਆ, ਉਹਨਾਂ ਤੋਂ ਜ਼ਿਆਦਾ ਬੈਸਟ ਹੋਊਗਾ ਵੀ ਉਹਨਾਂ ਨੂੰ ਪਤਾ ਹੋਊਗਾ, ਕਿਉਂਕਿ ਆਪਾਂ ਤਾਂ ਮਤਲਬ ਮੇਨ ਰੋਡ ਤੇ ਹੀ ਆਉਣੇ ਆ, ਆਪਾਂ ਨੂੰ ਜ਼ਿਆਦਾ ਉਸ ਬਾਰੇ ਤਾਂ ਪਤਾ ਨਹੀਂ, ਕਿਉਂਕਿ ਇਹ ਲੁਧਿਆਣੇ ਦੀ ਨਹੀਂ, ਇਹ ਤਾਂ ਐਂਬੂਲੈਂਸ ਉਹ ਦੂਰ ਦੀ ਐਂਬੂਲੈਂਸ ਹੈ ਨਾ। ਆਪਾਂ ਤਾਂ ਛੱਡਣ ਆਉਣੇ ਆ ਜਾਂ ਇੱਥੋਂ ਲੈ ਕੇ ਜਾਂਦੇ ਆ ਪੀਜੀਆਈ, ਬਸ ਆਪਾਂ ਤਾਂ ਮੇਨ ਰੂਟ ਤੇ ਰਹਿੰਦੇ ਆ।
ਮੇਨ ਰੂਟ ਤੋਂ ਮਤਲਬ ਇਹ ਹੈ ਕਿ ਲਾਈਟ ਗ੍ਰੀਨ ਮਿਲੇ ਤਾਂ ਸੌਖਾ ਹੋ ਜਾਏ।
ਹਾਂ, ਉਹ ਤਾਂ ਫਿਰ ਬਹੁਤ ਵਧੀਆ।
ਐਂਬੂਲੈਂਸ ਚਾਹੇ ਉਹ ਲੋਕਲ ਹੈ ਜਾਂ ਫਿਰ ਜਿਹੜੀ ਮੇਨ ਹਾਈਵੇਜ਼ ਤੋਂ ਜਾਂ ਦੂਜੇ ਸ਼ਹਿਰ ਤੋਂ ਆਉਂਦੀਆਂ ਨੇ, ਅਗਰ ਸ਼ਹਿਰ ਦੇ ਵਿੱਚ ਹੀ ਆਉਂਦੀ ਉਹਨਾਂ ਨੂੰ ਗ੍ਰੀਨ ਕੋਰੀਡੋਰ ਮਿਲ ਜੇ ਤਾਂ ਜਿੱਥੇ ਮਰੀਜ਼ਾਂ ਦੀ ਜ਼ਿੰਦਗੀ ਬਚਾਣੀ ਆਸਾਨ ਹੋ ਜਾਏਗੀ, ਉੱਥੇ ਹੀ ਸਮੇਂ ਸਿਰ ਹਸਪਤਾਲ ਪਹੁੰਚਿਆ ਜਾ ਸਕੇਗਾ। ਔਰ ਗ੍ਰੀਨ ਕੋਰੀਡੋਰ ਦੇ ਨਾਲ ਜਿੱਥੇ ਐਂਬੂਲੈਂਸ ਨੂੰ ਫਾਇਦਾ ਮਿਲੇਗਾ, ਉੱਥੇ ਹੀ ਐਂਬੂਲੈਂਸ ਦੇ ਵਿੱਚ ਪੇਸ਼ੈਂਟ ਦੀ ਜਾਨ ਸਮੇਂ ਸਿਰ ਬਚਾਈ ਜਾ ਸਕੇਗੀ। ਪਰ ਗ੍ਰੀਨ ਕੋਰੀਡੋਰ ਤੋਂ ਪਹਿਲਾਂ ਉਹ ਏਰੀਏ ਜਾਣ ਲੈਂਦੇ ਆ ਜਿੱਥੇ ਜ਼ਿਆਦਾ ਲੋੜ ਹੈ। ਵੀਰੇ ਜੀ, ਤੁਸੀਂ ਐਂਬੂਲੈਂਸ ਦੇ ਨਾਲ ਹੁੰਦੇ ਹੋ, ਤੁਸੀਂ ਖੁਦ ਐਂਬੂਲੈਂਸ ਵੀ ਡਰਾਈਵ ਕਰਦੇ ਹੋ, ਹਲੇ ਕਿਹੜੀਆਂ-ਕਿਹੜੀਆਂ ਥਾਵਾਂ ਜਿੱਥੇ ਲੱਗਦਾ ਕਿ ਇੱਥੇ ਜ਼ਿਆਦਾ ਟ੍ਰੈਫਿਕ ਹੁੰਦੀ ਹੈ ਜਾਂ ਇੱਥੇ ਜਾਮ ਲੱਗਦਾ ਹੈ?
ਸਰ, ਪਤਾ ਕੀ ਹੈ, ਲੁਧਿਆਣੇ ਜ਼ਿਲ੍ਹੇ 'ਚ ਤਾਂ ਲਗਭਗ ਤੁਹਾਨੂੰ ਪਤਾ ਟ੍ਰੈਫਿਕ ਹਰ ਪਾਸੇ ਹੀ ਹੈ ਜੀ। ਤੇ ਜਿਵੇਂ ਮੰਨ ਕੇ ਚੱਲੋ, ਚਲੋ ਆਪਾਂ ਨੂੰ ਜਿੱਧਰ ਤੇ ਕੇਸ ਪੈਂਦੇ ਆ ਲੋਕਲ ਹਨਾ, ਆਪਾਂ ਨੂੰ ਜਿਵੇਂ ਸਮਰਾਲਾ ਚੌਂਕ ਪੈ ਜਾਂਦਾ ਜੀ, ਉਧਰ ਬਹੁਤ ਟ੍ਰੈਫਿਕ ਆਉਂਦੀ ਆ, ਪੁਲਿਸ ਵਾਲੇ ਵੀ ਤੁਹਾਨੂੰ ਪਤਾ ਇੰਨਾ ਧਿਆਨ ਨਹੀਂ ਦਿੰਦੇ। ਤੇ ਜੇ ਆਪਾਂ ਨੂੰ ਇਧਰ ਸੀਐਮਸੀ ਰੋਡ ਆ, ਉਧਰ ਵੀ ਆਪਾਂ ਨੂੰ ਲਾਈਟਾਂ ਪੈ ਜਾਂਦੀਆਂ, ਉਧਰ ਵੀ ਕਾਫੀ ਆ। ਹਾਂਜੀ, ਤੇ ਢੋਲੇਵਾਲ ਚੌਂਕ ਵੱਲ ਵੀ ਉਧਰ ਵੀ ਪੈ ਜਾਂਦੀਆਂ ਲਾਈਟਾਂ। ਹਾਂਜੀ, ਇਹ ਜਿਹੜਾ ਏਰੀਆ ਮਤਲਬ ਜੇ ਇੱਕ ਸਹੂਲਤ ਮਿਲ ਜੇਗੀ ਤੇ ਇਹਦੇ ਵਾਸਤੇ ਬਹੁਤ ਫਾਇਦਾ ਹੋਊਗਾ, ਮਰੀਜ਼ਾਂ ਨੂੰ ਫਾਇਦਾ ਹੋਊਗਾ, ਕਿਉਂਕਿ ਸਾਨੂੰ ਜਾਮ 'ਚ ਫਸੇ ਰਹਿਣਾ ਪੈਂਦਾ ਸਾਨੂੰ।
ਜਾਮ 'ਚ ਵੀ ਫਸੇ ਰਹਿਣਾ ਪੈਂਦਾ। ਇੱਕ ਤਿੰਨੋਂ ਹਸਪੀਟਲਾਂ ਨੂੰ ਤੁਹਾਨੂੰ ਆਉਣਾ ਸੌਖਾ ਹੋ ਜੂ ਜੇ ਤੁਸੀਂ ਸਿਵਲ ਜਾਣਾ, ਸੀਐਮਸੀ ਜਾਣਾ ਜਾਂ ਡੀਐਮਸੀ ਜਾਣਾ, ਰਾਹ ਉਹੀ ਆ।
ਹਾਂਜੀ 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 ਹਾਂਜੀ, ਪਤਾ ਕੀ ਹੈ, ਜਿਵੇਂ ਮੰਨ ਕੇ ਚੱਲੋ ਲਾਈਟ ਕਾਫੀ ਅੱਗੇ ਹੁੰਦੀ ਹੈ, ਟ੍ਰੈਫਿਕ ਬਹੁਤ ਪਿੱਛੇ ਤੱਕ ਹੁੰਦਾ, ਅਸੀਂ ਹੂਟਰ ਮਾਰਦੇ ਹਾਂ, ਅੱਗੇ ਕੋਈ ਨਹੀਂ ਸੁਣਦਾ ਜਿੰਨਾ ਚਿਰ ਲਾਈਟ ਹਰੀ ਨਹੀਂ ਹੁੰਦੀ। ਤੇ ਜੇ ਆਟੋਮੈਟਿਕ ਹਰੀ ਹੋ ਜਾਏਗੀ ਤੇ ਫਿਰ ਸਾਨੂੰ ਸੌਖਾ ਹੋ ਜਾਊਗਾ, ਉਹਨਾਂ ਮਰੀਜ਼ ਦੀ ਜਾਨ ਛੇਤੀ ਬਚੇਗੀ।
ਅੱਛਾ, ਲੋਕਾਂ ਕੋਲ ਵੀ ਫਿਰ ਇੱਕ ਬਹਾਨਾ ਜਿਹਾ ਹੁੰਦਾ ਵੀ ਅੱਗੇ ਤਾਂ ਲਾਈਟ ਜਿਹੜੀ ਰੈੱਡ ਆ, ਅਸੀਂ ਕਿੱਦਾਂ ਨਿਕਲ ਜਾਈਏ, ਚਲਾਨ ਹੋ ਸਕਦਾ ਹੈ ਨਾ, ਇਹ ਵੀ ਡਰ ਹੁੰਦਾ ਲੋਕਾਂ
ਹਾਂਜੀ ਹਾਂਜੀ, ਬਹੁਤ ਲੋਕ ਡਰਦੇ ਜੀ। ਕਈਆਂ ਨੂੰ ਤਾਂ ਚਲੋ ਪਤਾ, ਕਈ ਕੱਢ ਲੈਂਦੇ ਆ, ਕਈ ਬਹੁਤ ਡਰਦੇ ਆ, ਕੋਈ ਰਾਹ ਦਿੰਦੇ ਨਹੀਂ ਕਿ ਜਿੰਨੇ ਚਿਰ ਰਾਹ ਦਿੰਦੇ ਉਹਨੇ ਚਿਰ ਨੂੰ ਲਾਈਟ ਹਰੀ ਹੋ ਜਾਂਦੀ ਆ, ਪਰ ਟਾਈਮ ਖਰਾਬ ਹੁੰਦਾ ਉੱਥੇ ਆਪਣਾ।
ਅੱਛਾ, ਹੁਣ ਕਿੰਨਾ ਫਾਇਦਾ ਹੋ ਜਾਊਗਾ ਵੀ ਜਿੱਦਾਂ ਹੀ ਐਂਬੂਲੈਂਸ ਆਈ ਮੂਹਰੇ, ਜੇ ਮੰਨ ਲਓ ਰੈੱਡ ਲਾਈਟ ਆ ਤਾਂ ਉਹ ਆਪਣੇ ਆਪ ਹੀ ਹਰੀ ਹੋ ਜਾਣੀ ਹੈ, ਗ੍ਰੀਨ ਹੋ ਜਾਣੀ ਹੈ ਔਰ ਕੋਈ ਵੀ ਸਿਗਨਲ ਤੁਹਾਨੂੰ ਹੁਣ ਲਾਲ ਨਹੀਂ ਮਿਲੂਗਾ।
ਹਾਂਜੀ ਸਰ, ਉਹ ਤਾਂ ਫਿਰ ਸਭ ਤੋਂ ਜ਼ਿਆਦਾ ਫਾਇਦਾ ਉਹੀ ਹੈ ਨਾ, ਮਰੀਜ਼ ਕੋਲ ਐਂਬੂਲੈਂਸ ਮਿੰਟ 'ਚ ਪਹੁੰਚ ਜਾਏਗੀ, ਜਿੰਨੀ ਛੇਤੀ ਹੋ ਸਕੇਗਾ ਉਨੀ ਛੇਤੀ ਪਹੁੰਚਾਉਣ ਦੀ ਕੋਸ਼ਿਸ਼ ਕਰਨ। ਸਾਨੂੰ ਪੰਗਾ ਉੱਥੇ ਹੀ ਪੈਂਦਾ ਜੋ ਲਾਈਟ ਹਰੀ ਲਾਲ ਹੋ ਜਾਂਦੀ ਹੈ, ਉੱਥੇ ਫਿਰ ਸਾਨੂੰ ਰੁਕਣਾ ਪੈਂਦਾ ਹੈਗਾ। ਹਾਂ, ਛੇਤੀ ਰਾਹ ਨਹੀਂ ਮਿਲਦਾ।
ਅੱਛਾ, ਤੁਹਾਨੂੰ ਕਿਹੜੇ ਕਿਹੜੇ ਥਾਵਾਂ ਦੀ ਲੱਗਦੀ ਹੈ ਵੀ ਹਲੇ ਇੱਥੇ ਲੋੜ ਹੈਗੀ ਹੈ?
ਸੇਮ ਹੀ ਆ ਉਹੀ ਸਰ, ਢੋਲੇਵਾਲ ਹੋ ਗਿਆ, ਆਪਣਾ ਸਾਹਨੇਵਾਲ ਹੋ ਗਿਆ, ਆਪਣਾ ਭਾਰਤ ਨਗਰ ਚੌਂਕ ਹੋ ਗਿਆ।
ਭਾਰਤ ਨਗਰ ਚੌਕ, ਹਾਂ, ਜੇ ਡੀਐਮਸੀ ਵੱਲ ਨੂੰ ਜਾਣਾ ਤਾਂ ਬਿਲਕੁਲ ਹੀ ਸਹੀ, ਡੀਐਮਸੀ ਜਾਣਾ।
ਵੱਲ ਜਾਣਾ ਤਾਂ। ਕਿਉਂਕਿ ਸਭ ਤੋਂ ਜ਼ਿਆਦਾ ਦਿੱਕਤ ਸਾਨੂੰ ਆਪਣਾ ਭਾਰਤ ਨਗਰ ਜਾਂ ਢੋਲੇਵਾਲ ਤੇ ਜਾਂ ਆਪਣਾ ਸੀਐਮਸੀ ਰੋਡ, ਸਮਰਾਲਾ, ਕੁਹਾੜਾ, ਇਹਨਾਂ ਦੇ ਵਿੱਚ ਜ਼ਿਆਦਾ ਦਿੱਕਤ ਆਉਂਦੀ ਆ।
ਔਰ ਚੰਡੀਗੜ੍ਹ ਰੋਡ ਘੱਟੋ ਘੱਟ ਚਾਰ ਲਾਈਟਾਂ ਪੈਂਦੀਆਂ ਜੀ, ਉਹ ਬਹੁਤ ਤਗੜੀਆਂ ਲਾਈਟਾਂ ਨੇ। ਉੱਥੇ ਟ੍ਰੈਫਿਕ ਹਰ ਵੇਲੇ ਤੁਹਾਨੂੰ ਮਿਲੇਗਾ, ਚਾਹੇ ਰਾਤ ਨੂੰ ਚਲੇ ਜਾਓ, ਰਾਤ ਨੂੰ ਵੀ ਉੱਥੇ ਟ੍ਰੈਫਿਕ ਮਿਲੇਗਾ।
ਜਮਾਲਪੁਰ ਵਾਲੀ ਹੋ ਗਈ, 32 ਸੈਕਟਰ ਵਾਲੀ।
ਹਾਂਜੀ ਹਾਂਜੀ, ਉਹ ਸਾਰਾ ਰੋਡ ਚਾਰ ਲਾਈਟਾਂ ਪੈਂਦੀਆਂ, ਉਹ ਚਾਰੇ ਦੇ ਚਾਰੇ ਫੁੱਲ ਟ੍ਰੈਫਿਕ ਵਾਲੀਆਂ ਜੀ। ਉੱਥੇ ਸਾਨੂੰ ਬਹੁਤ ਟਾਈਮ ਲੱਗ ਜਾਂਦਾ ਤੇ ਮਰੀਜ਼ ਮੁੜ ਕੇ ਅੱਗੇ ਜਾਂਦੇ ਨੇ, ਫਿਰ ਬੋਲਦੇ ਆ ਹਨਾ, ਫਿਰ ਸਾਡੇ ਤੋਂ ਕੋਈ ਗਲਤੀ ਨਹੀਂ ਹੁੰਦੀ। ਜੇ ਉਹ ਹਰੀਆਂ ਹੋ ਜਾਣਗੀਆਂ ਤੇ ਅਸੀਂ ਮਿੰਟ ਮਿੰਟ ਪਹੁੰਚਾਂਗੇ ਮਰੀਜ਼ ਕੋਲ, ਮਰੀਜ਼ ਦੀ ਜਾਨ ਬਚੇਗੀ।
ਉਨੀ ਛੇਤੀ ਮਰੀਜ਼ ਦੀ ਜਿਹੜੀ ਜਾਨ ਆ, ਉਹ ਸੇਵ ਹੋ ਜਾਏਗੀ।
ਬਿਲਕੁਲ ਬਿਲਕੁਲ।
ਹਾਂਜੀ।
ਚਾਹੀਦਾ ਤਾਂ ਇਹੀ ਹੈ ਕਿ ਇੱਕ ਇੱਕ ਮਿੰਟ ਉਸ ਟਾਈਮ ਹੈ ਨਾ ਕੀਮਤੀ।
ਬਹੁਤ ਕੀਮਤੀ ਹੁੰਦਾ ਜੀ ਇੱਕ।
ਤੁਹਾਡਾ ਤਾਂ ਐਕਸਪੀਰੀਅੰਸ
ਹੁੰਦਾ। ਹਾਂਜੀ ਹਾਂਜੀ ਸਰ, ਅਸੀਂ ਤਾਂ ਕਈ ਵਾਰੀ ਲੈ ਕੇ ਜਾਂਦੇ, ਇੱਥੇ ਗੇਟ ਤੇ ਮਰੀਜ਼ ਸਾਹ ਛੱਡ ਜਾਂਦਾ ਜੀ, ਤੇ ਟਾਈਮ ਲੱਗ ਜਾਂਦਾ ਸਾਨੂੰ ਆਉਂਦਿਆਂ। ਸਾਡਾ ਵੀ ਕੋਈ ਕਸੂਰ ਨਹੀਂ ਹੁੰਦਾ, ਹੂਟਰ ਚੱਲਦਾ ਹੁੰਦਾ ਤੇ ਮਰੀਜ਼ ਫਿਰ ਪਰੇਸ਼ਾਨ ਹੁੰਦਾ ਪਿੱਛੇ ਗੱਡੀ 'ਚ ਬੈਠਾ।
ਬਿਲਕੁਲ।
ਹਾਂਜੀ।
ਗ੍ਰੀਨ ਕੋਰੀਡੋਰ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ, ਤੁਹਾਨੂੰ ਦੱਸ ਦਈਏ ਕਿ ਅਗਰ ਚੰਡੀਗੜ੍ਹ ਰੋਡ ਤੋਂ ਦੀ ਆਣਾ ਹੈ ਤਾਂ ਫੋਰਟਿਸ ਹਸਪੀਟਲ ਵੀ ਉਸ ਤਰਫ ਹੈਗਾ। ਉਧਰਲੇ ਵਾਹਨ ਜਾਣ ਵਾਲਿਆਂ ਨੂੰ ਵੀ ਦਿੱਕਤ ਆਉਂਦੀ ਹੈ ਕਿਉਂਕਿ ਚਾਰ ਚਾਰ ਲਾਈਟਾਂ ਆਉਂਦੀਆਂ ਨੇ। ਵੀਰ ਪੈਲੇਸ ਦੀ ਲਾਈਟ ਸਭ ਤੋਂ ਜ਼ਿਆਦਾ ਹੈਵੀ ਕਰਾਊਡਡ ਹੈਗੀ ਹੈ, ਫਿਰ 32 ਸੈਕਟਰ ਦੀ ਹੈਗੀ ਹੈ। ਸਮਰਾਲਾ ਚੌਂਕ 'ਚ ਤਾਂ ਜਾਮ ਲੱਗਿਆ ਹੀ ਰਹਿੰਦਾ ਹੈ, ਜਿੱਥੇ ਐਂਬੂਲੈਂਸ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ। ਔਰ ਐਂਬੂਲੈਂਸ ਡਰਾਈਵਰ ਵੀ ਇਹੀ ਕਹਿ ਰਹੇ ਨੇ ਕਿ ਅਗਰ ਸਾਰੇ ਪਾਸੇ ਉਹਨਾਂ ਨੂੰ ਲਾਈਟ ਗ੍ਰੀਨ ਮਿਲ ਜਾਏਗੀ ਤਾਂ ਮਰੀਜ਼ਾਂ ਦੀ ਹੀ ਜਾਨ ਬਚਾਉਣਾ ਆਸਾਨ ਹੋਏਗਾ। ਸਿਵਲ ਹਸਪਤਾਲ ਤੋਂ ਬਾਅਦ ਹੁਣ ਆਪਾਂ ਸੀਐਮਸੀ ਹਸਪੀਟਲ ਦੀ ਵੀ ਗੱਲ ਕਰ ਲੈਂਦੇ ਹਾਂ, ਕਿਉਂਕਿ ਅਗਰ ਆਪਾਂ ਚੰਡੀਗੜ੍ਹ ਰੋਡ ਵੱਲ ਤੋਂ ਆਈਏ ਤਾਂ ਚਾਹੇ ਆਪਾਂ ਸਿਵਲ ਹਸਪੀਟਲ ਜਾਣਾ ਹੋਵੇ, ਸੀਐਮਸੀ ਜਾਣਾ ਹੋਵੇ ਜਾਂ ਇਧਰੋਂ ਸ਼ਹਿਰ ਦੇ ਅੰਦਰ ਦੀ ਡੀਐਮਸੀ ਹਸਪਤਾਲ ਜਾਣਾ ਹੋਵੇ, ਤਾਂ ਕਈ ਹਲੇ ਇਦਾਂ ਦੀਆਂ ਥਾਵਾਂ ਨੇ ਜਿੱਥੇ ਗ੍ਰੀਨ ਕੋਰੀਡੋਰ ਤਾਂ ਹੀ ਕਾਮਯਾਬ ਹੋ ਪਾਏਗਾ ਅਗਰ ਉੱਥੇ ਜਾਮ ਨਾ ਲੱਗਦਾ ਹੋਵੇ। ਜੋ ਲੋਕ ਐਂਬੂਲੈਂਸਿਸ ਚਲਾਉਂਦੇ ਨੇ, ਡਰਾਈਵਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇੱਕ ਤਾਂ ਗ੍ਰੀਨ ਲਾਈਟ ਮਿਲਣ ਨਾਲ ਕਿੰਨਾ ਕੁ ਫਾਇਦਾ ਮਿਲ ਜਾਏਗਾ, ਕਿਉਂਕਿ ਹਰ ਲਾਈਟ ਜਿਹੜੀ ਹੈ ਗ੍ਰੀਨ ਮਿਲੇਗੀ, ਪੇਸ਼ੈਂਟ ਦੀ ਜਾਨ ਬਚਾਉਣਾ ਆਸਾਨ ਹੋ ਜਾਏਗਾ। ਸਭ ਤੋਂ ਪਹਿਲਾਂ ਤਾਂ ਇਹ ਕਿੱਦਾਂ ਦੇਖਦੇ ਹੋ ਕਿ ਲੋਕਲ ਪ੍ਰਸ਼ਾਸਨ ਇਹ ਕਰ ਰਿਹਾ ਕਿ ਐਂਬੂਲੈਂਸ ਨੂੰ ਕਿਤੇ ਵੀ ਰੈੱਡ ਲਾਈਟ ਨਾ ਮਿਲੇ, ਹਰ ਜਿਹੜੀ ਲਾਈਟ ਆ, ਟ੍ਰੈਫਿਕ ਲਾਈਟ ਆ, ਉਹ ਗ੍ਰੀਨ ਹੀ ਹੋ ਜਾਵੇ?
ਇਹ ਰਾਈਟ ਲਾਈਟ ਵੀ ਹੈ ਜਾਂ ਜਿਹੜਾ ਉੱਥੇ ਪ੍ਰਸ਼ਾਸਨ ਖੜਾ ਹੈ, ਉਹ ਵੀ ਸਾਡੇ ਵੱਲ ਧਿਆਨ ਨਹੀਂ ਦਿੰਦਾ ਕਿ ਸਾਇਰਨ ਵੱਜ ਰਿਹਾ ਹੈ ਜਾਂ ਨਹੀਂ ਵੱਜ ਰਿਹਾ। ਉਹ ਮੂੰਹ ਮੋੜ ਕੇ ਦੂਜੇ ਪਾਸੇ ਹੋ ਜਾਂਦੇ ਆ, ਕੋਈ ਰਾਹ ਨਹੀਂ ਦਿੰਦਾ। ਅੱਗੇ ਜਿਹੜੀਆਂ ਗੱਡੀਆਂ ਨੇ ਖੜੀਆਂ, ਉਹ ਵੀ ਰਾਹ ਨਹੀਂ ਦਿੰਦੀਆਂ। ਸਾਇਰਨ ਦਾ ਕੋਈ ਮਤਲਬ ਨਹੀਂ, ਸਾਇਰਨ ਸਾਡਾ ਵੱਜ ਵੱਜ ਕੇ ਸੜ ਵੀ ਜਾਂਦਾ ਪੱਤਾ, ਲੇਕਿਨ ਪੇਸ਼ੈਂਟ ਦੀ ਜਾਨ ਬਚਾਉਣੀ ਸਾਨੂੰ ਔਖੀ ਹੁੰਦੀ ਹੈ। ਪੇਸ਼ੈਂਟ ਦੇ ਨਾਲ ਦੇ ਸਾਨੂੰ ਉਹ ਬੋਲੀ ਜਾਂਦੇ ਆ ਵੀ ਕਰ ਕਰ ਕਰੀਏ ਕਿੱਥੇ, ਰਾਹ ਮਿਲੇ ਤਾਂ ਕਰੀਏ।
ਰਾਹ ਮਿਲੇ ਤਾਂ ਕਰੀਏ। ਹਾਂ, ਇਹ ਗੱਲ ਤਾਂ ਸਹੀ ਹੈ।
ਤੇ ਇਹ ਚੀਜ਼ ਹੈ ਵੀ ਸਾਰੇ ਪਾਸੇ ਇਹ ਹੀ ਹੈ, ਟ੍ਰੈਫਿਕ ਵਾਲਿਆਂ ਨੂੰ ਸਿਖਾਉਣਾ ਚਾਹੀਦਾ ਕਿ ਤੁਸੀਂ ਐਂਬੂਲੈਂਸ ਵਾਲਾ ਰਾਹ ਛੱਡੋ ਔਰ ਐਂਬੂਲੈਂਸ ਵਾਲੀ ਜਗ੍ਹਾ ਖਾਲੀ ਹੋਵੇ ਤਾਂ ਉਸ ਇੱਕ ਸਾਈਡ ਤੋਂ ਨਿਕਲ ਜਾਵੇ। ਉਹ ਤੇ ਕਰਦਾ ਹੀ ਕੋਈ ਨਹੀਂ ਹੈ।
ਅੱਛਾ, ਵੈਸੇ ਅਗਰ ਆਪਾਂ ਗੱਲ ਕਰੀਏ ਤਾਂ ਕਿਹੜੇ ਕਿਹੜੇ ਜ਼ੋਨ ਹੈ ਜਿੱਥੇ ਟ੍ਰੈਫਿਕ ਔਰ ਜਾਮ ਦੋਨੋਂ ਜ਼ਿਆਦਾ ਆਪਾਂ ਨੂੰ ਮਿਲਦੇ ਆ?
ਦੇਖੋ ਜੀ, ਜਾਮ ਟ੍ਰੈਫਿਕ ਹਰੇਕ ਜਗ੍ਹਾ ਹੀ ਹੈ, ਕਿਉਂਕਿ ਜਦੋਂ 8 ਵਜੇ ਨੋ ਐਂਟਰੀ ਖੁੱਲ ਜਾਂਦੀ ਹੈ, ਟਰੱਕਾਂ ਵਾਲੇ ਨਿਕਲ ਜਾਂਦੇ ਆ, ਟਰਾਲਿਆਂ ਵਾਲੇ ਨਿਕਲ ਜਾਂਦੇ ਆ, ਫਿਰ ਤਾਂ ਕੋਈ ਸੁਣਦਾ ਹੀ ਨਹੀਂ ਹੈ। ਫਿਰ ਹਰੇਕ ਜਗ੍ਹਾ ਹੀ ਜਾਮ ਹੈ। ਪੇਸ਼ੈਂਟ, ਐਂਬੂਲੈਂਸ ਵਾਲਾ ਪੇਸ਼ੈਂਟ ਨੂੰ ਕਿਵੇਂ ਬਚਾਵੇ?
ਮੇਨ ਮੇਨ ਪੁਆਇੰਟ ਅਗਰ ਆਪਾਂ ਡਿਸਕਸ ਕਰੀਏ, ਕਿਹੜੇ ਕਿਹੜੇ ਹੈਗੇ ਆ? ਹਾਂਜੀ।
ਮੇਨ ਪੁਆਇੰਟ ਦੇਖੋ ਜੀ, ਸਮਰਾਲਾ ਚੌਕ ਹੋ ਗਿਆ, ਵਰਧਮਾਨ ਵਾਲੀ ਲਾਈਟ ਜਿਹੜੀ ਮੇਨ ਆ, ਉੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ, 40 ਹਸਪਤਾਲ ਤੱਕ ਜਾਮ ਹੁੰਦਾ। ਕੋਈ ਗਰੀਬ ਪੇਸ਼ੈਂਟ ਹੀ ਹੁੰਦਾ ਜਿਹੜਾ ਪੀਜੀਆਈ ਜਾਂਦਾ ਜੀ ਰੈਫਰ ਹੋ ਕੇ, ਉਹਦੀ ਆਕਸੀਜਨ ਤੇ ਪੇਸ਼ੈਂਟ ਹੁੰਦਾ ਸਰ, ਸਾਡੇ ਆਕਸੀਜਨ ਦੇ ਸਿਲੰਡਰ ਹੁੰਦੇ ਆ ਜੀ, ਉਹ ਵੀ ਖਤਮ ਹੋ ਸਕਦੇ ਆ ਵਿੱਚ ਵਿਚਾਲੇ। ਇੰਨਾ ਟ੍ਰੈਫਿਕ, ਕੋਈ ਸਾਈਡ ਨਹੀਂ ਦਿੰਦਾ, ਨਾ ਕੋਈ ਪ੍ਰਸ਼ਾਸਨ ਹੁੰਦਾ ਉੱਥੇ। ਇੱਕ ਮੇਨ ਫੀਲਗੰਜ ਆ ਕਿ ਡੀਐਮਸੀ ਜਾਣਾ ਹੁੰਦਾ ਸਰ ਅਸੀਂ, ਡੀਐਮਸੀ ਪੇਸ਼ੈਂਟ ਸ਼ਿਫਟ ਹੁੰਦਾ ਸੀਐਮਸੀ ਤੋਂ, ਉੱਥੇ ਬਹੁਤ ਟ੍ਰੈਫਿਕ ਹੁੰਦਾ ਸੀ, ਫਸ ਜਾਂਦੇ 2-2 ਘੰਟੇ। ਸੰਡੇ ਨੂੰ ਤਾਂ ਸਰ ਮੈਂ ਕਹਿੰਦਾ 3-3 ਘੰਟੇ ਜਾਮ 'ਚ ਫਸੇ ਹੁੰਦੇ ਅਸੀਂ।
ਇਹ ਤਾਂ ਅਸੀਂ ਖੁਦ ਦੇਖੀਆਂ, ਦੋ ਦੋ ਐਂਬੂਲੈਂਸਾਂ ਇੱਕ ਵਾਰ 'ਚ ਹੀ ਫਸੀਆਂ ਹੁੰਦੀਆਂ ਨੇ।
ਮੈਂ ਕਿਹਾ ਸਰ, ਸੰਡੇ ਨੂੰ ਤਾਂ ਇੰਨਾ ਕੁ ਟ੍ਰੈਫਿਕ ਹੁੰਦਾ, ਰਾਤ ਨੂੰ 6 ਵਜੇ ਤੋਂ ਬਾਅਦ ਫੀਲਗੰਜ ਤੇ ਲੰਘ ਕੇ ਦਿਖਾ ਦਿਓ ਮੈਨੂੰ ਕੋਈ। ਇੰਨਾ ਕੀ ਫੇਰੀਆਂ ਲੱਗੀਆਂ ਹੁੰਦੀਆਂ ਬਾਹਰ ਸਰ, ਸੜਕ ਸਾਰੀ ਘੇਰੀ ਹੁੰਦੀ ਹੈ। ਅਗਰ ਪ੍ਰਸ਼ਾਸਨ ਇਹ ਖਿਆਲ ਕਰੇ, ਰੇਹੜੀਆਂ ਨੂੰ ਚੁਕਾ ਦੇਵੇ ਨਾ, ਇਹਨਾਂ ਦੇ ਅੰਦਰ ਦੁਕਾਨਾਂ ਕਰਾ ਦੇਣ, ਤਾਂ ਟ੍ਰੈਫਿਕ ਦਾ ਮਸਲਾ ਹੱਲ ਹੋ ਜਾਊਗਾ।
ਇੱਕ ਜਿਹੜਾ ਭਾਈ ਸਾਹਿਬ ਨੇ ਸੁਝਾਅ ਦਿੱਤਾ, ਉਹ ਵੀ ਜ਼ਿਕਰਯੋਗ ਹੈ ਕਿ ਟ੍ਰੈਫਿਕ ਮੁਲਾਜ਼ਮਾਂ ਨੂੰ ਹੀ ਟ੍ਰੇਨ ਕੀਤਾ ਜਾਵੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਮੁਲਾਜ਼ਮ ਕੋਈ ਹੁੰਦਾ ਹੀ ਨਹੀਂ ਪਹਿਲੀ ਗੱਲ ਤਾਂ। ਅਸੀਂ ਹੂਟਰ ਮਾਰ ਦੇਣਾ, ਸਾਡੇ ਪੱਤੇ ਸੜ ਜਾ, ਸਾਡਾ ਨੁਕਸਾਨ ਪਤਾ ਕਿੰਨਾ ਹੁੰਦਾ। ਜਿਹਦਾ ਜਾਨ ਜਾਂਦੇ ਹੀ ਹੁੰਦੀ ਨਾ ਜਿਹਨੂੰ, ਉਹਨੂੰ ਤਕਲੀਫ ਹੁੰਦੀ ਹੈ। ਉਹ ਅਗਲਾ ਤੜ ਤੜ ਕੇ ਪੈਂਦਾ ਹੁੰਦਾ ਜੀ, ਸਾਡੇ ਟੁੱਟ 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 ਪੈਂਦਾ ਸਾਨੂੰ। ਅਸੀਂ ਕੀ ਡਰਾਈਵਰ ਬੰਦੇ ਆ ਜੀ, ਅਸੀਂ ਲੋਕਾਂ ਨੂੰ ਵੀ ਬਚਾਉਣਾ, ਜਿਹੜਾ ਪੇਸ਼ੈਂਟ ਉਹਨੂੰ ਵੀ ਬਚਾਉਣਾ ਜੀ।
ਹਾਂ, ਇਹ ਗੱਲ ਵੀ ਬਹੁਤ ਵਧੀਆ, ਤੁਸੀਂ ਤਾਂ ਆਪ ਸੜਕ ਤੇ ਜਾਣਾ ਤਾਂ ਦੂਜੇ ਨੂੰ ਵੀ ਬਚਾਉਣਾ, ਅੰਦਰ ਪਏ ਪੇਸ਼ੈਂਟ ਨੂੰ ਵੀ ਬਚਾਉਣਾ।
ਬਿਲਕੁਲ ਬਿਲਕੁਲ। ਪੇਸ਼ੈਂਟ ਨੂੰ ਅਸੀਂ ਪਹਿਲਾਂ ਬਚਾਉਣਾ, ਜਿਹੜੇ ਰਾਹ ਜਾਂਦੇ ਉਹਨਾਂ ਨੂੰ ਵੀ ਬਚਾਉਣਾ ਜੀ। ਲੋਕੀ ਸਾਡੇ ਮੂਹਰੇ ਜਾਣ ਕੇ ਆਂਦੇ ਵੀ ਹੂਟਰ ਵਜਾ, ਅਸੀਂ ਵੀ ਨਿਕਲ ਜਾਂਗੇ ਵਿੱਚ।
ਇਹ ਵੀ ਮਾੜੀ ਗੱਲ ਹੈ।
ਵੱਡੀ ਪ੍ਰੋਬਲਮ ਇਹੀ ਹੈ ਜੀ। ਮੇਨ ਤਾਂ 40 ਹਸਪਤਾਲ ਦਾ ਬਹੁਤ ਬੁਰਾ ਹਾਲ ਆ ਜੀ, ਕੁਹਾੜੇ ਦਾ ਵੀ ਬਹੁਤ ਬੁਰਾ ਹਾਲ ਆ। ਉੱਥੋਂ ਟਰਾਲੇ ਜਿਹੜਾ ਇੱਕ ਤਾਂ ਯੂਟਰਨ ਉਹਨਾਂ ਨੇ ਬੰਦ ਕਰਤਾ ਉੱਧਰੋਂ, ਜਿਹੜਾ ਉੱਧਰੋਂ ਸਾਹਨੇਵਾਲ ਤੋਂ ਆਉਣਾ, ਉਹ ਬਿਲਕੁਲ ਬੰਦ, ਗਲਤ ਬੰਦ ਕੀਤਾ ਇਹਨਾਂ ਨੇ ਜੀ। ਉਹ ਟਰਾਲਾ ਉੱਥੋਂ ਘੁੰਮ ਕੇ ਆਉਂਦਾ, ਜਾਨੂੰ ਜਾਮ ਲਾਉਂਦਾ ਜੀ ਟਰਾਲਾ ਵੱਡਾ ਸਾਰਾ। ਐਂਬੂਲੈਂਸ ਖੜੀ ਰਹੋ ਉੱਥੇ, ਪਾਗਲਾਂ ਵਾਂਗੂ ਹੂਟਰ ਮਾਰੀ ਜਾਓ ਅਸੀਂ ਬਸ।
ਅਗਰ ਗ੍ਰੀਨ ਕੋਰੀਡੋਰ ਪ੍ਰਸ਼ਾਸਨ ਨੇ ਬਣਾਉਣਾ ਹੈ ਤਾਂ ਜਿਹੜੇ ਐਂਬੂਲੈਂਸ ਰੋਜ਼ ਡੀਲ ਕਰਦੇ ਆ, ਉਹਨਾਂ ਦੀ ਸਲਾਹ ਲੈਣਾ ਜ਼ਿਆਦਾ ਜ਼ਰੂਰੀ ਹੈ ਕਿ ਉਹ ਗ੍ਰੀਨ ਕੋਰੀਡੋਰ ਕਿੱਦਾਂ ਕਾਮਯਾਬ ਹੋ ਸਕਦਾ ਹੈ। ਕੱਲੀ ਗ੍ਰੀਨ ਲਾਈਟ ਕਰਨ ਨਾਲ ਨਹੀਂ ਸਮੱਸਿਆ ਹੱਲ ਹੁੰਦੀ।
ਸਮੱਸਿਆ ਨਹੀਂ। ਹੁਣ ਆਪਾਂ ਪੀਜੀਆਈ ਜੰਨੇ ਆ ਜਾਂ 32 ਸੈਕਟਰ ਜੰਨੇ ਆ, ਉੱਥੇ ਦਾ ਪ੍ਰਸ਼ਾਸਨ ਵਧੀਆ ਹੈ, ਕਿਉਂਕਿ ਸਾਡੀ ਲਾਈਨ ਖਾਲੀ ਹੁੰਦੀ ਹੈ। ਜੇ ਸਾਡੀ ਲਾਈਨ ਦੇ ਵਿੱਚ ਕੋਈ ਆ ਜਾਂਦਾ ਹੈ, ਉੱਥੇ ਦੀ ਪਬਲਿਕ ਜਿਹੜੇ ਨਾਲ ਟ੍ਰੈਫਿਕ ਉਤਰ ਕੇ ਸਾਰੇ ਮਗਰ ਪੈ ਜਾਂਦੇ ਵੀ ਤੂੰ ਇਹਦੀ ਲਾਈਨ 'ਚ ਕਿਉਂ ਖੜਾ ਹੈ, ਚੱਲ ਫਿਰ ਜਿਹੜੇ ਖੜੇ ਆ ਅੱਗੇ ਚੱਲੋ। ਉਹਨਾਂ ਨੂੰ ਕੋਈ ਪ੍ਰਸ਼ਾਸਨ ਨਹੀਂ ਰੋਕਦਾ, ਕਿਉਂਕਿ ਉਹ ਕਹਿੰਦੇ ਕਿ ਇਹਨੇ ਐਂਬੂਲੈਂਸ ਦਾ ਰਾਹ ਰੋਕਿਆ, ਇਹਨੂੰ ਜਾਣ ਦਿਓ। ਤਾਂ ਉੱਥੇ ਪ੍ਰਸ਼ਾਸਨ ਵਧੀਆ, ਆਪਾਂ ਉਹਨੂੰ ਵਧੀਆ ਹੀ ਕਵਾਂਗੇ।
ਬਿਲਕੁਲ, ਇਹੀ ਚੀਜ਼ ਲੁਧਿਆਣੇ 'ਚ ਵੀ ਹੋਣੀ ਚਾਹੀਦੀ ਹੈ। ਅੱਛਾ, ਇੱਕ ਚੀਜ਼ ਹੋਰ ਇੱਥੇ ਦਿੱਕਤ ਹੈ, ਮੰਨ ਲਓ ਰੈੱਡ ਲਾਈਟ ਹੈ, ਗੱਡੀਆਂ ਅੱਗੇ ਖੜੀਆਂ, ਉਹ ਤਾਂ ਅੱਗੇ ਹਟਦੀਆਂ ਹੀ ਨਹੀਂ, ਚਾਹੇ ਐਂਬੂਲੈਂਸ ਜਿੰਨੇ ਮਰਜ਼ੀ ਉਹ ਮਾਰੀ ਜਾਵੇ, ਹਾਰਨ ਮਾਰੀ ਜਾਵੇ, ਸਾਇਰਨ ਮਾਰੀ ਜਾਵੇ।
ਸਰ, ਇੱਥੇ ਇਹ ਹੈ ਵੀ ਅਗਰ ਟ੍ਰੈਫਿਕ ਵਾਲਾ ਕੋਈ ਖੜਾ ਹੋਊਗਾ ਤਾਂ ਟ੍ਰੈਫਿਕ ਵਾਲਾ ਉਹਨੂੰ ਗਾਈਡ ਕਰ ਦਊਗਾ, ਇੱਕ ਲਾਈਨ ਲੈਫਟ ਵਾਲੀ ਛੱਡ ਦੇਣ ਵੀ ਉਹ ਜਿਹੜੇ ਖੜੇ ਆ ਲੈਫਟ ਹੈਂਡ ਦੇ ਅੱਗੇ ਖੜੇ ਆ, ਉਹਨਾਂ ਨੂੰ ਸਾਈਡ ਦੇ ਵਿੱਚ ਸੈਂਟਰ ਤੇ ਲੈ ਲੈਣ ਤੇ ਸਾਡੀ ਐਂਬੂਲੈਂਸ ਜਿਹੜੀ ਨਿਕਲ ਜਾ ਕਰੇ।
ਬਹੁਤ ਮੁਸ਼ਕਲ ਹੁੰਦੀ ਹੈ ਸਰ, ਪੀਜੀਆਈ ਜਾਣ ਨੂੰ ਤਾਂ ਇੰਨਾ ਮੁਸ਼ਕਲ ਹੁੰਦਾ ਨਾ, 1 ਘੰਟਾ ਲੱਗ ਜਾਂਦਾ ਸਾਨੂੰ 40 ਹਸਪਤਾਲ ਪਹੁੰਚਦੇ ਪਹੁੰਚਦੇ। 1.5 ਘੰਟਾ ਅਸੀਂ ਚੰਡੀਗੜ੍ਹ ਨੂੰ ਲਾਉਂਦੇ ਪੀਜੀਆਈ ਨੂੰ, ਕਿਉਂਕਿ ਸਾਨੂੰ ਭਜਾਣੀ ਪੈਂਦੀ ਹੈ ਗੱਡੀ ਬਹੁਤ।
ਹਾਂ, ਉਹੀ ਹਾਲ ਇੱਥੋਂ ਜੇ ਮੈਂ ਡੀਐਮਸੀ ਕਵਾਂ ਤਾਂ ਮੈਨੂੰ ਲੱਗਦਾ ਘੰਟਾ ਇੱਥੋਂ ਲੱਗ ਜਾਣਾ।
ਇੱਥੋਂ ਹੀ ਬਹੁਤ ਲੱਗਦੇ, ਫੀਲਗੰਜ ਨਹੀਂ ਪਾਰ ਹੁੰਦਾ ਸਰ। ਜੇ ਅਸੀਂ ਘੰਟਾ ਘਰ ਨੂੰ ਬੜੀਏ, ਉਹ ਨਹੀਂ ਪਾਰ ਹੁੰਦਾ ਫਿਰ। ਕਿੱਧਰ ਜਾਈ, ਸੁਭਾਨੀ ਬਿਲਡਿੰਗ ਨਹੀਂ ਪਾਰ ਹੁੰਦਾ। ਆ ਵਿੰਟਰ ਦਾ ਟਾਈਮ ਹੈ ਇਸ ਟਾਈਮ, ਸੁਭਾਨੀ ਬਿਲਡਿੰਗ ਪੂਰਾ ਟ੍ਰੈਫਿਕ ਹੁੰਦਾ ਜੀ। ਆਟੋ ਵਾਲੇ, ਮੈਂ ਈ ਰਿਕਸ਼ਾ ਤਾਂ ਇੰਨੇ ਹੋ ਚੁੱਕੇ, ਪੁੱਛੋ ਹੀ ਨਾ ਸਰ।
ਇਹ ਵੀ ਇੱਕ ਪ੍ਰੋਬਲਮ ਹੈ।
ਬਹੁਤ ਪ੍ਰੋਬਲਮ ਹੈ ਜੀ, ਬਹੁਤ ਪ੍ਰੋਬਲਮ ਹੈ, ਐਂਬੂਲੈਂਸ ਵਾਲਿਆਂ ਦਾ ਬਹੁਤ ਪ੍ਰੋਬਲਮ ਹੈ ਜੀ।
ਬਿਲਕੁਲ। ਕਿੱਦਾਂ ਲੱਗਦਾ, ਕਿੱਦਾਂ ਹੱਲ ਨਿਕਲ ਸਕਦਾ ਹੈਗਾ? ਕੀ ਸਹੀ ਢੰਗ ਨਾਲ, ਸਿਰਫ ਗ੍ਰੀਨ ਕੋਰੀਡੋਰ ਨਹੀਂ, ਸਹੀ ਤਰੀਕਾ ਕੀ ਹੋਣਾ ਚਾਹੀਦਾ? ਚੰਡੀਗੜ੍ਹ ਵਾਲਾ ਮਾਡਲ?
ਸਹੀ ਤਰੀਕਾ ਤਾਂ ਪ੍ਰਸ਼ਾਸਨ ਜਿਹੜਾ ਹੈ ਟ੍ਰੈਫਿਕ ਦਾ, ਉਹਨਾਂ ਨੂੰ ਸੁਝਾਅ ਦੇਣਾ ਚਾਹੀਦਾ ਕਿ ਇੱਕ ਲਾਈਨ ਜਿਹੜੀ ਆ ਉਹ ਟ੍ਰੈਫਿਕ ਨੂੰ ਨਾ ਲੱਗਣ ਦੇਣ, ਉਹ ਲਾਈਨ ਖਾਲੀ ਰੱਖਣ, ਇਹੀ ਹੱਲ ਹੈ, ਹੋਰ ਕੋਈ ਹੱਲ ਨਹੀਂ ਹੈ। ਉਹ ਆਪਣੀ ਡਿਊਟੀ ਤੇ ਸਾਈਡ ਤੇ ਖੜੇ ਰਹਿਣ, ਉਸ ਦਾ ਹੱਲ ਹੀ ਨਹੀਂ ਕੱਢਣ ਤਾਂ ਕੀ ਹੱਲ ਹੈ?
ਲੈਫਟ ਹੈਂਡ ਜਗ੍ਹਾ ਛੱਡ ਦੇਣ ਸਰ ਲਾਈਟਾਂ ਤੇ, ਜਿਹੜੇ ਮੇਨ ਮੇਨ ਲਾਈਟਾਂ ਸਮਰਾਲਾ ਚੌਕ ਵਰਧਮਾਨ ਜਿਹੜੀ ਲਾਈਟ ਆ ਨਾ, ਅਗਰ ਲਾਈਟ ਤੇ ਲੈਫਟ ਹੈਂਡ ਛੱਡ ਦੇਣ ਸਾਨੂੰ, ਅਸੀਂ ਲੈਫਟ ਹੋ ਕੇ ਯੂ ਟਰਨ ਮਾਰ ਕੇ ਵੀ ਨਿਕਲ ਸਕਦੇ, ਪਰ ਉਹ ਲੈਫਟ ਉਹ ਵੀ ਭਰੀ ਹੁੰਦੀ ਹੈ, ਜਾਣਾ ਸਟ੍ਰੇਟ ਹੁੰਦਾ, ਅਗਲੇ ਨੇ ਖੜਾ ਲੈਫਟ ਹੁੰਦਾ। ਇਹ ਬਿਲਕੁਲ ਗਲਤ ਸਿਸਟਮ ਹੋ ਜਾਂਦਾ ਨਾ ਫਿਰ। ਅਸੀਂ ਚਲੋ ਰੋਂਗ ਸਾਈਡ ਵੀ ਕੱਢ ਸਕਦਾ, ਪਰ ਸਾਨੂੰ ਜਗ੍ਹਾ ਹੀ ਨਹੀਂ ਮਿਲਦੀ, ਕਿੱਥੋਂ ਕੱਢੀਏ?
ਬਿਲਕੁਲ। ਗ੍ਰੀਨ ਕੋਰੀਡੋਰ ਉਦੋਂ ਹੀ ਕਾਮਯਾਬ ਹੋ ਸਕਦਾ ਹੈ, ਇੱਕ ਤਾਂ ਜਿਹੜੇ ਕਰਾਊਡਡ ਏਰੀਆ ਨੇ ਉਹਨਾਂ ਦੇ ਉੱਤੇ ਧਿਆਨ ਦਿੱਤਾ ਜਾਵੇ, ਦੂਸਰਾ ਅਗਰ ਗ੍ਰੀਨ ਕੋਰੀਡੋਰ ਬਣਾਉਣਾ ਹੈ ਤਾਂ ਐਂਬੂਲੈਂਸ ਦੇ ਜਿਹੜੇ ਡਰਾਈਵਰਸ ਨੇ ਇਹਨਾਂ ਦੀ ਸਲਾਹ ਪ੍ਰਸ਼ਾਸਨ ਜ਼ਰੂਰ ਲਵੇ, ਔਰ ਜਿੱਥੇ ਲਾਈਟਾਂ ਨਹੀਂ ਹੈ, ਫੀਲਡਗੰਜ, ਸੁਹਾਨੀ ਬਿਲਡਿੰਗ, ਘੰਟਾ ਘਰ, ਜਗਰਾਉਂ ਬ੍ਰਿਜ, ਇਹ ਸਭ ਤੋਂ ਬੜੇ ਕਰਾਊਡਡ ਔਰ ਸਮੱਸਿਆ ਦੇ ਖੇਤਰ ਨੇ, ਜਿੱਥੋਂ ਅਕਰੋਚਮੈਂਟ ਕਾਰਨ ਐਂਬੂਲੈਂਸ ਦੇ ਵਿੱਚ ਜਿਹੜੀ ਹੈ ਪੇਸ਼ੈਂਟ ਪਏ ਨੂੰ ਦਿੱਕਤ ਇਹ ਹੁੰਦੀ ਹੈ ਕਿ ਉਹਨਾਂ ਦੇ ਨਾਲ ਦੇ ਸੋਚਦੇ ਹੈ ਕਿ ਕਦੋਂ ਰਾਹ ਖਾਲੀ ਹੋਵੇ ਤੇ ਕਦੋਂ ਉਹਨਾਂ ਦਾ ਮਰੀਜ਼ ਹਸਪਤਾਲ ਤੱਕ ਪਹੁੰਚੇ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.